ਗਾਇਕ khanbhaini ਦੇ ਪਿਤਾ ਅਤੇ ਭਰਾ ਨੇ ਨਹਿਰ 'ਚ ਡੁੱਬ ਰਹੇ ਇੱਕ ਮੁੰਡੇ ਤੇ ਕੁੜੀ ਦੀ ਜਾਨ ਬਚਾਈ, ਜਿਸ ਦਾ ਇੱਕ ਵੀਡੀਓ ਚਮਕੌਰ ਸਿੱਧੂ ਨਾਂ ਦੇ ਸ਼ਖਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝਾ ਕੀਤਾ।
ਜਿਹੜਾ ਆਹ ਮੁੰਡਾ ਤੇ ਕੁੜੀ ਨਹਿਰ ਦੇ ਵਿੱਚੋਂ ਬਚਾਏ ਨੇ, khanbhaini ਵਾਲ ਦਾ ਡੈਡੀ ਤੇ ਖਾਨ ਦਾ ਭਰਾ ਕਰਮੀ ਖਾਨ। ਇਹ ਬਾਈ ਨਾਨਕਿਆਂ ਤੋਂ ਆਉਂਦੇ ਸੀ ਉੱਧਰੋਂ, ਆਪਣੀ ਜਿਹੜੀ ਭੂਰੇ ਕੁੱਬੇ ਵਾਲੀ ਨਹਿਰ ਵੱਜਦੀ ਆ ਢੱਡਰੀਆਂ ਲਵੇ, ਇਹ ਗੱਡੀ ਲੈ ਕੇ ਮਰੂਤੀ 'ਚ ਇੱਕ ਕੁੜੀ ਤੇ ਇੱਕ ਮੁੰਡਾ ਨਹਿਰ ਦੇ ਵਿਚਾਲੇ ਡਿੱਗੇ ਖੜ੍ਹੇ ਸੀ। ਗੱਲ ਕਰ ਸੀਸਿਆਂ ਵਿੱਚ ਨਿਕਲ ਕੇ ਵਿਚਾਰੇ ਉੱਪਰ ਖੜ੍ਹ ਗਏ।
khanbhaini ਦਾ ਪਿਤਾ ਅਤੇ ਉਸ ਦਾ ਭਰਾ ਨਹਿਰ 'ਚੋਂ ਡੁੱਬ ਰਹੇ ਕੁੜੀ ਮੁੰਡੇ ਨੂੰ ਕੱਢ ਕੇ ਲਿਆਏ। ਦਰਅਸਲ ਇਹ ਮੁੰਡਾ ਤੇ ਕੁੜੀ ਕਾਰ ਸਮੇਤ ਨਹਿਰ ਵਿੱਚ ਡਿੱਗ ਪਏ ਸਨ। ਕਾਰ 'ਚੋਂ ਕਿਸੇ ਤਰ੍ਹਾਂ ਨਿਕਲ ਕੇ ਕਾਰ ਦੇ ਉੱਪਰ ਖੜ੍ਹੇ ਹੋ ਗਏ। khanbhaini ਦੇ ਭਰਾ ਅਤੇ ਉਸ ਦੇ ਪਿਤਾ ਨੇ ਨਹਿਰ 'ਚ ਉਤਰ ਕੇ ਇਹਨਾਂ ਦੀ ਜਾਨ ਬਚਾ ਲਈ। ਇਸ ਵੀਡੀਓ ਤੇ ਫੈਨਸ ਦੇ ਵੱਲੋਂ ਰਿਐਕਸ਼ਨ ਦਿੱਤੇ ਜਾ ਰਹੇ ਹਨ।
ਜਿਹੜਾ ਆਹ ਮੁੰਡਾ ਤੇ ਕੁੜੀ ਨਹਿਰ ਦੇ ਵਿੱਚੋਂ ਬਚਾਏ ਨੇ, khanbhaini ਵਾਲ ਦਾ ਡੈਡੀ ਤੇ ਖਾਨ ਦਾ ਭਰਾ ਕਰਮੀ ਖਾਨ। ਇਹ ਬਾਈ ਨਾਨਕਿਆਂ ਤੋਂ ਆਉਂਦੇ ਸੀ ਉੱਧਰੋਂ, ਆਪਣੀ ਜਿਹੜੀ ਭੂਰੇ ਕੁੱਬੇ ਵਾਲੀ ਨਹਿਰ ਵੱਜਦੀ ਆ ਢੱਡਰੀਆਂ ਲਵੇ, ਇਹ ਗੱਡੀ ਲੈ ਕੇ ਮਰੂਤੀ 'ਚ ਇੱਕ ਕੁੜੀ ਤੇ ਇੱਕ ਮੁੰਡਾ ਨਹਿਰ ਦੇ ਵਿਚਾਲੇ ਡਿੱਗੇ ਖੜ੍ਹੇ ਸੀ। ਗੱਲ ਕਰ ਸੀਸਿਆਂ ਵਿੱਚ ਨਿਕਲ ਕੇ ਵਿਚਾਰੇ ਉੱਪਰ ਖੜ੍ਹ ਗਏ। ਪਹਿਲੀ ਗੱਲ ਤਾਂ ਮੇਰੀ ਇਹ ਆ ਭਾਈ ਵੀ ਜੇ ਤੁਹਾਡੇ ਮੁੰਡੇ ਕੁੜੀ ਕੋਈ ਚੰਡੀਗੜ੍ਹ ਜਾਂ ਮੋਹਾਲੀ ਜਾਂ ਬਰਨਾਲੇ ਜਾਂ ਲੌਂਗੋਵਾਲ, ਸੁਨਾਮ, ਸੰਗਰੂਰ ਕਿਤੇ ਵੀ ਕਿਤੇ ਪੜ੍ਹਦੇ ਨੇ ਤਾਂ ਆਪਦੇ ਜਵਾਕਾਂ ਦੀ ਗੌਰ ਰੱਖਿਆ ਕਰੋ, ਕਿੱਥੇ ਪੜ੍ਹਨ ਜਾਂਦੇ ਨੇ, ਕਿੱਥੇ ਖੜ੍ਹਦੇ ਨੇ, ਕਿੱਥੇ ਖਾਂਦੇ ਪੀਂਦੇ ਨੇ, ਜਵਾਕਾਂ ਦੀ ਗੌਰ ਕਰ ਲਿਆ ਕਰੋ। ਅੱਜ ਦੇਖ ਲਓ, ਜੇ ਇਹ ਰੱਬ ਕਰਕੇ ਨਾ ਆਉਂਦੇ khanbhaini ਵਾਲਾ ਡੈਡੀ ਤੇ ਕਰਮੀ ਖਾਨ ਤੇ ਖਾਨ ਦਾ ਭਰਾ, ਜੇ ਇਹ ਉੱਧਰੋਂ ਨਾ ਆਉਂਦੇ ਕਿਤੇ, ਇਹਨਾਂ ਨੇ ਬਈ ਵਿੱਚ ਹੀ ਮਰ ਜਾਣਾ ਸੀ, ਕਿਉਂ ਗੱਡੀ ਦੀ ਟੇਢੀ ਖੜ੍ਹੀ ਸੀ, ਉਹਦੇ ਉੱਪਰ ਖੜ੍ਹੇ ਸੀਗੇ। ਆਹ khanbhaini ਵਾਲਾ ਦਾ ਡੈਡੀ ਆ ਜਿਹਨੇ ਆਪਦਾ ਪਰਨਾ ਲਾਹ ਕੇ ਕੁੜੀ ਨੂੰ ਬਾਹਰੇ ਕੱਢਿਆ ਤੇ ਮੁੰਡੇ ਨੂੰ ਪਰਨਾ ਫੜਾ ਕੇ ਬਾਹਰੇ ਕੱਢਿਆ। ਪਹਿਲਾਂ ਬਾਈ ਕਰਮੀ ਖਾਨ ਕੁੜੀ ਨੂੰ ਕੱਢ ਕੇ ਲੈ ਕੇ ਆਇਆ। ਇਹ ਅੱਖ 'ਤੇ ਸੱਟ ਲੱਗੀ ਆ, ਇਹ ਮੈਂ ਤਾਂ ਕਰਕੇ ਵੀਡੀਓ ਬਈ ਨਹੀਂ ਦਿਖਾ ਸਕਦਾ, ਫੇਸ ਨਹੀਂ ਦਿਖਾ ਸਕਦੇ। ਤੇ ਪਹਿਲਾਂ ਤਾਂ ਇਹ ਦੇਖੀ ਗਏ ਵੀ ਬਰਨਾਲੇ ਤੋਂ ਆ, ਕਿਤੋਂ ਆ, ਕਿਤੋਂ, ਸੱਚ ਨਹੀਂ ਬਈ ਪਹਿਲਾਂ ਤਾਂ ਬੋਲਿਆ ਇਹਨਾਂ ਨੇ, ਕਿਉਂ ਘਰੋਂ ਡਰਦੇ ਸੀ ਵੀ ਕਿਤੇ ਪਤਾ ਨਾ ਲੱਗ ਜੇ। ਫੇਰ ਬਈ ਫੇਰ ਦੁਬਾਰੇ ਗਿਆ, ਉਹ ਮੁੰਡੇ ਨੂੰ ਲੈ ਕੇ ਆਇਆ। ਬਾਕੀ ਜਿਗਰਾ ਦੇਖੋ ਨਾ, ਨਹੀਂ ਪਾਣੀ 'ਚ ਕੋਈ ਨਹੀਂ ਵੜਦਾ। ਇਹਨੇ ਪਹਿਲਾਂ ਇਹ ਗੱਲ ਕਹੀ ਬਈ ਗਲ ਨਾ ਫੜਿਓ, ਤੁਹਾਨੂੰ ਮੈਂ ਬਚਾ ਲੂੰਗਾ। ਧੰਨਵਾਦ ਇਹ ਬਾਈ ਕਰਮੀ ਖਾਨ ਦਾ।